ਨਾਟਕ ਦੀ ਰਿਹਰਸਲ ਕਰਵਾਉਣਾ ਬਦਲਾਣਾ ਆਸਾਨਾਂ ਤੋਂ ਹੈ, ਇਹ ਮੈਂ ਕਹਿ ਸਕਦਾ। ਇਹ ਜਿਹੜਾ ਨਾਟਕ ਹੈ, ਇਹਦੇ ਉੱਤੇ ਬਹੁਤ ਸਾਰੇ ਵਿਚਾਰ ਜਿਹੜੇ ਪੇਸ਼ ਕੀਤੇ ਗਏ ਨੇ ਔਰ ਮੈਂ ਤਾਂ ਸੱਚਮੁੱਚ ਇਹਨੂੰ ਵਧਾਈ ਦੇਵਾਂਗਾ ਕਿ ਇਹ ਜਿਹੜਾ ਸੰਜੀਵਨ ਕੁਮਾਰ ਨੇ ਜਿਹੜਾ ਪਹਿਲਾ ਨਾਟਕ ਛਪਵਾਇਆ, ਉਹਦੇ 'ਚ ਬਹੁਤ ਸਾਰਾ ਸੰਜੀਵਨ ਨੇ, ਮੈਂ ਸੰਜੀਵਨ ਨੂੰ ਨਾਂ ਹੀ ਬਦਲ ਲੈਣਾ ਚਾਹੀਦਾ ਹੈ। ਵੈਸੇ ਵੀ ਜਿਹੜਾ ਕਲਾਕਾਰ ਹੁੰਦਾ, ਉਹਦਾ ਕੋਈ ਧਰਮ ਨਹੀਂ ਹੁੰਦਾ, ਇਸ ਕਰਕੇ ਕੁਮਾਰ ਵੀ ਹੋ ਜਾਂਦਾ, ਕੋਈ ਫਰਕ ਨਹੀਂ ਪੈਂਦਾ। ਸੰਜੀਵਨ ਦੇ ਇਸ ਨਾਟਕ ਦੇ ਵਿੱਚ ਜਿਹੜੀਆਂ ਊਣਤਾਈਆਂ ਡਾਕਟਰ ਦਵਿੰਦਰ ਕੁਮਾਰ ਹੋਣਾਂ ਨੇ ਦੱਸੀਆਂ ਨੇ ਕਿ ਜਿਹੜੀਆਂ ਸੰਭਾਵਨਾਵਾਂ ਵੱਲ ਡਾਕਟਰ ਆਤਮਜੀਤ ਹੋਣਾਂ ਨੇ ਜ਼ਿਕਰ ਕੀਤਾ ਹੈ, ਇਸ਼ਾਰਾ ਕੀਤਾ ਹੈ, ਉਹ ਸਾਰਾ ਕੁਝ ਮੌਜੂਦ ਹੋਣ ਦੇ ਬਾਵਜੂਦ ਇੱਕ ਜਿਹੜੀ ਖੂਬਸੂਰਤ ਗੱਲ ਹੈ, ਉਹ ਇਹ ਹੈ ਕਿ ਨਾਟਕ ਨੂੰ ਪਹਿਲਾਂ ਕਈ ਵਾਰੀ ਖੇਡਿਆ ਗਿਆ ਔਰ ਕਈ ਵਾਰੀ ਖੇਡਣ ਦੇ ਬਾਅਦ ਇਹ ਛਪਵਾਇਆ ਗਿਆ। ਔਰ ਇਹਦਾ ਜਿਹੜਾ ਪਹਿਲਾਂ ਨਾਲੋਂ, ਪਹਿਲਿਆਂ ਬਹੁਤ ਨਾਟਕਕਾਰਾਂ ਦਾ ਫਰਕ ਕੀ ਹੈ ਕਿ ਬਹੁਤੇ ਨਾਟਕਕਾਰ ਅੱਜ ਤੋਂ 20 ਸਾਲ ਪਹਿਲਾਂ, ਜਿਵੇਂ ਡਾਕਟਰ ਆਤਮਜੀਤ ਨੇ ਦੱਸਿਆ ਕਿ ਉਹ ਲਿਖਦੇ ਪਹਿਲਾਂ ਸੀਗੇ, ਖੇਡਣ ਲਈ ਬਾਅਦ ਚ ਨਾਟਕਕਾਰ ਹੋਰ ਹੁੰਦੇ ਸਨ, ਨਾਟਕ ਰੰਗਕਰਮੀ ਹੋਰ ਹੁੰਦੇ ਸਨ। ਇਹ ਜਿਹੜੇ ਹੁਣ ਨਾਟਕ ਲਿਖੇ ਜਾ ਰਹੇ ਨੇ, ਇਹ ਪਹਿਲਾਂ ਖੇਡੇ ਜਾਂਦੇ ਨੇ, ਫਿਰ ਇਹ ਲਿਖੇ ਜਾਂਦੇ ਨੇ ਜਾਂ ਫਿਰ ਛਪਵਾਏ ਜਾਂਦੇ ਨੇ। ਇਸ ਕਰਕੇ ਉਹ ਪਹਿਲਾਂ ਨਾਟਕ ਜਿਹੜੇ ਨੇ, ਉਹ ਕਾਫੀ ਰੈਲੇ ਹੋ ਚੁੱਕੇ ਹੁੰਦੇ ਨੇ, ਹੰਢ ਚੁੱਕੇ ਹੁੰਦੇ ਨੇ ਔਰ ਜਿਹੜੀਆਂ ਸਟੇਜ ਦੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹਨਾਂ ਰਾਹੀਂ ਲੰਘ ਚੁੱਕੇ ਹੁੰਦੇ ਨੇ, ਉਹਨਾਂ ਰਾਹੀਂ ਗੁਜ਼ਰ ਚੁੱਕੇ ਹੁੰਦੇ ਨੇ ਔਰ ਉਹਨਾਂ ਦੇ ਮੁਤਾਬਕ ਉਹ ਸੋਧੇ ਜਾ ਚੁੱਕੇ ਹੁੰਦੇ ਨੇ। ਮੈਨੂੰ ਯਾਦ ਹੈ ਕਿ ਜਿਨ੍ਹਾਂ ਦਿਨਾਂ 'ਚ ਮੈਂ ਥੀਏਟਰ ਕਰਦਾ ਹੁੰਦਾ ਸਾਂ, ਤਾਂ ਬਹੁਤ ਸਾਰੇ ਮਸ਼ਹੂਰ ਨਾਟਕਕਾਰਾਂ ਦੇ ਜਦੋਂ ਨਾਟਕ ਪੜ੍ਹਨੇ, ਇਸ ਧਿਆਨ ਨਾਲ ਦੇਖਣੇ ਵੀ ਕਿਹੜਾ ਨਾਟਕ ਖੇਡਿਆ ਜਾ ਸਕਦਾ ਹੈ, ਤਾਂ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਲੱਗਦੀਆਂ ਹੁੰਦੀਆਂ ਸੀ ਕਿ ਸ਼ਾਇਦ ਨਾਟਕ ਲੇਖਕ ਨੂੰ ਇਹ ਪਤਾ ਨਹੀਂ ਹੈ ਕਿ ਅੱਜ ਦੀ ਜਿਹੜੀ ਮੰਚ ਸਮਰੱਥਾ ਸਥਿਤੀ ਹੈ, ਉਹਦੇ ਵਿੱਚ ਇਹ ਗੱਲਾਂ ਪੇਸ਼ ਵੀ ਕੀਤੀਆਂ ਜਾ ਸਕਦੀਆਂ ਕਿ ਨਹੀਂ। ਔਰ ਕਈ ਵਾਰੀ ਤਾਂ ਦ੍ਰਿਸ਼ ਜਿਹੜੇ ਸੀ, ਇੰਨੀ ਤਬਦੀਲੀ ਨਾਲ ਕਈਆਂ ਨਾਟਕਾਂ ਵਿੱਚ ਚੇਂਜ ਬਦਲਦੇ ਸੀਗੇ, ਬਦਲ ਜਾਂਦੇ ਨੇ ਕਿ ਉਹ ਅਮਲੀ ਤੌਰ ਤੇ ਉਹਨਾਂ ਨੂੰ ਇੰਨਾ ਬਦਲਣਾ ਜਦੋਂ ਤੱਕ ਕਿ ਉਹ ਨਾਟਕ ਜਿਹੜਾ ਆ, ਉਹ ਰੀਅਲਿਸਟਿਕ ਨਾਟਕ ਹੋਵੇ, ਉਹ ਸੰਭਵ ਹੀ ਨਹੀਂ ਹੁੰਦਾ। ਸੋ ਇਸ ਕਰਕੇ ਜਿਹੜਾ ਇਹ ਨਾਟਕ ਲਿਖੇ ਜਾ ਰਹੇ ਨੇ, ਜਿਹੜੇ ਨਾਟਕ ਰੰਗਕਰਮੀਆਂ ਵੱਲੋਂ ਲਿਖੇ ਜਾ ਰਹੇ ਨੇ, ਉਹਨਾਂ ਵਿੱਚ ਉਹ ਨੁਕਸ ਨਹੀਂ ਹੈ।
ਦੂਜੀ ਗੱਲ ਜਿਹੜੀ ਹੈ, ਇਹ ਮੈਂ ਕਹਿਣਾ ਚਾਹੁੰਦਾ ਕਿ ਸੰਜੀਵਨ ਜਿਹੜਾ ਹੈ, ਉਹ ਇਸ ਨਾਟਕ ਰਾਹੀਂ, ਬੇਸ਼ੱਕ ਗੱਲ ਉਹ ਅੱਜ ਦੇ 50ਵੀਂ ਜਿਹੜੀ ਵਰ੍ਹੇਗੰਢ ਹੈਗੀ, ਉਹਦੇ ਨਾਲ ਜੋੜ ਕੇ ਗੱਲ ਕਰਦਾ ਹੈ ਔਰ ਗੱਲ ਵੀ ਉਹੀ ਕਰਦਾ ਜਿਵੇਂ ਆਤਮਜੀਤ ਸਿੰਘ ਨੇ ਕਿਹਾ ਕਿ ਇਹ ਸਭ ਨੂੰ ਪਤਾ ਹੈ ਕਿ ਭ੍ਰਿਸ਼ਟਾਚਾਰ ਵੀ ਹੈ, ਇਹ ਸਭ ਨੂੰ ਪਤਾ ਹੈ ਕਿ ਪੋਲੀਟੀਸ਼ੀਅਨ ਦਾ ਤੇ ਬਿਊਰੋਕ੍ਰੇਸੀ ਦਾ ਨੈਕਸਸ ਵੀ ਹੈ ਔਰ ਉਹਨੂੰ ਵੀ ਪਤਾ ਹੈ ਕਿ ਜਿਹਨਾਂ ਨੇ ਸਹੀ ਤੌਰ ਤੇ ਕੁਰਬਾਨੀਆਂ ਕੀਤੀਆਂ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਨੂੰ ਉਹਨਾਂ ਦਾ ਮੁੱਲ ਜਾਂ ਉਹਨਾਂ ਦੀ ਜਿਹੜੀ ਇੱਛਾਵਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ, ਉਹਨਾਂ ਦੀਆਂ ਇੱਛਾਵਾਂ ਦਾ ਸਮਾਜ ਨਹੀਂ ਸਿਰਜਿਆ ਗਿਆ। ਇਸ ਨਾਟਕ ਦੇ ਵਿੱਚੋਂ ਉਹ ਜਿਹੜਾ ਦਵੰਦ ਹੈ ਉਸ ਸੁਤੰਤਰਤਾ ਸੰਗਰਾਮੀ ਦਾ, ਭਗਤ ਰਾਮ ਦਾ, ਉਹ ਦਵੰਦ ਜਿਹੜਾ ਕਿ ਅਸੀਂ ਕੀ ਇਸੇ ਜਿਹੇ ਸਿਸਟਮ ਨੂੰ, ਇਹੋ ਜਿਹਾ ਸਿਸਟਮ ਕਾਇਮ ਕਰਨ ਲਈ ਅਸੀਂ ਲੜਾਈ ਲੜਦੇ ਰਹੇ, ਕਿ ਇਹੋ ਜਿਹਾ ਸਿਸਟਮ ਲਈ ਅਸੀਂ ਕਰਦੇ ਰਹੇ, ਇੰਨੀਆਂ ਸੰਘਰਸ਼ ਕੀਤਾ। ਉਸ ਕਿਸਮ ਦਾ ਜਿਹੜਾ ਨਾਟਕੀ ਵਿਰੋਧ ਜਿਹੜਾ ਹੈ, ਨਾਟਕੀ ਜਿਹੜਾ ਵਿਰੋਧ ਹੈ, ਉਹ ਨਿਕਲਦਾ ਉਹਦੇ ਵਿੱਚੋਂ। ਪਰ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ, ਜਿਹੜੀ ਮੈਂ ਸਮਝਦਾ ਕਿ ਜਿੱਥੇ ਕਿਤੇ ਉਹ ਉੱਗ ਗਿਆ ਲੱਗਦਾ ਹੈ, ਜਾਂ ਮੈਂ ਸਮਝਦਾ ਕਿ ਜਿੱਥੇ ਕਿਤੇ ਇਹ ਸੰਜੀਵਨ ਜਿਹੜਾ ਉਹਨੂੰ ਫਿਰ ਮੁੜ ਕੇ ਇਸ ਨਾਟਕ ਨੂੰ ਜੇ ਮੁੜ ਕੇ ਦੁਬਾਰਾ ਪੜ੍ਹੇ, ਦੁਬਾਰਾ ਵਿਚਾਰੇ, ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਨਾਟਕੀ ਸਿਖਰ ਹੈ, ਉਸ ਨਾਟਕੀ ਸਿਖਰ ਦੇ ਵਿੱਚ ਉਸ ਕਿਸਮ ਦੀ ਭਾਵਨਾ ਜਿਹੜੀ ਹੈ, ਉਸ ਕਿਸਮ ਦਾ ਜਿਹੜੀ ਸੁਰ ਹੈ, ਉਹ ਮਿਸ ਹੈ, ਉਹ ਸੁਰ ਦਿਖਾਈ ਨਹੀਂ ਦਿੰਦੀ, ਜਿਸ ਤਰ੍ਹਾਂ ਦੀ ਸੁਰ ਇੱਕ ਵਧੀਆ ਨਾਟਕੀ ਸਿਖਰ ਰਚ ਸਕਦੀ ਸੀ। ਮੈਂ ਇਹਦੇ ਵਿੱਚ ਬਹੁਤਾ ਵਿਸਤਾਰ 'ਚ ਨਹੀਂ ਜਾਊਂਗਾ, ਕਿਉਂਕਿ ਹਰ ਇੱਕ ਨਾਟਕਕਾਰ ਦਾ ਉਹਦਾ ਆਪਣਾ ਵਿਚਾਰ ਹੈ। ਪਰ ਮਿਸਾਲ ਵਜੋਂ ਇੱਕ ਫਿਲਮ ਆਈ ਸੀ ਸ਼ਾਮ ਬੈਨੇਗਲ ਦੀ ਅੰਕੁਰ। ਔਰ ਅੰਕੁਰ ਦੇ ਵਿੱਚ ਜਦੋਂ ਅੰਕੁਰ ਫਿਲਮ ਖਤਮ ਹੁੰਦੀ ਹੈ ਤੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਹੈ, ਉਹ ਜਗੀਰਦਾਰ ਦੇ ਮਕਾਨ ਦੇ ਉੱਤੇ ਵੱਟਾ ਚੱਕ ਕੇ ਮਾਰਦਾ ਹੈ। ਜਾਂ ਇੱਕ, ਮੈਂ ਖਿਆਲ ਗੋਬਿੰਦ ਨਿਹਲਾਨੀ ਦੀ ਫਿਲਮ ਸੀ, ਉਹਦੇ 'ਚ, ਮੈਂ ਨਾਂ ਭੁੱਲ ਗਿਆ, ਨਾਂ ਇਸ ਵੇਲੇ ਕੋਈ ਚੇਤਾ ਨਹੀਂ ਆ ਰਿਹਾ, ਉਹਦੇ ਵਿੱਚ ਉਹ ਚੁੱਪ ਰਹਿੰਦਾ, ਇੱਕ ਪਾਤਰ ਜਿਹੜਾ ਉਹ ਸਾਰੇ ਫਿਲਮ ਦੇ ਵਿੱਚ ਚੁੱਪ ਰਹਿੰਦਾ ਹੈ ਤੇ ਅਖੀਰ ਦੇ ਵਿੱਚ ਜਦੋਂ ਉਹਨੂੰ ਬੋਲਣ ਦਾ ਮੌਕਾ ਮਿਲਦਾ, ਜਦੋਂ ਉਹਨੂੰ ਲੱਗਦਾ ਕਿ ਉਹ ਹੁਣ ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ ਹੈ, ਤੇ ਉਹ ਬਹੁਤ ਜ਼ੋਰ ਨਾਲ ਚੀਕਾਂ ਮਾਰਦਾ ਹੈ। ਸੋ ਉਹ ਇਸ ਤਰ੍ਹਾਂ ਦਾ ਜਿਹੜਾ ਨਾ ਉਹ ਨਾਟਕੀ ਸਿਖਰ ਹੈ, ਉਹ ਮੇਰਾ ਖਿਆਲ ਹੈ ਉਹ ਇਸ ਨਾਟਕ ਦੇ ਵਿੱਚੋਂ ਦਿਖਾਈ ਨਹੀਂ ਦਿੰਦਾ। ਪਰ ਮੈਂ ਸਮਝਦਾ ਕਿ ਕਿਉਂਕਿ ਮੈਂ ਇਸ ਨਾਟਕ ਦਾ ਨਾਟਕੀ ਮੰਚਨ ਨਹੀਂ ਦੇਖਿਆ ਹੋਇਆ, ਮੈਂ ਸਟੇਜ ਦਾ ਮੰਚਨ ਇਹਦਾ ਨਹੀਂ ਦੇਖਿਆ ਹੋ ਸਕਦਾ, ਕਿਉਂਕਿ ਬਹੁਤ ਵਾਰੀ ਜਿਹੜਾ ਨਾਟਕ ਪੜ੍ਹਨ ਦੇ ਵਿੱਚ ਜਿਸ ਰੂਪ 'ਚ ਪੇਸ਼ ਹੋਇਆ ਹੁੰਦਾ ਹੈ, ਉਹ ਸਟੇਜ ਦੇ ਵਿੱਚ ਨਾਟਕ ਨਿਰਦੇਸ਼ਕ ਜਿਹੜਾ ਹੈ, ਉਹ ਆਪਣੀ ਸੂਝ-ਬੂਝ ਨਾਲ, ਆਪਣੀ ਨਿਰਦੇਸ਼ਕੀ ਕਲਾ ਦੇ ਨਾਲ ਉਹਨੂੰ ਬੜੀ ਵੱਖਰੀ ਤਰ੍ਹਾਂ ਦਾ ਰੂਪ ਦੇ ਦਿੰਦਾ ਹੈ, ਬੜਾ ਵੱਖਰੀ ਤਰ੍ਹਾਂ ਦਾ ਸਿਖਰ ਜਿਹੜਾ ਹੈ ਉਹ ਆਪਣੇ ਨਿਰਦੇਸ਼ਕੀ ਜਿਹੜੇ ਜੁਗਤਾਂ ਨੇ ਉਹਨਾਂ ਨਾਲ ਸਿਰਜ ਲੈਂਦਾ ਹੈ। ਸੋ ਮੈਂ ਸਮਝਦਾ ਇੱਕ ਜਿਹੜਾ ਸੁਨੇਹਾ ਜਿਹੜਾ ਉਹ ਇਸ ਨਾਟਕ ਰਾਹੀਂ ਪਹੁੰਚਦਾ ਹੈ, ਪਰ ਉਸ ਸੁਨੇਹੇ ਦੀ ਜਿਹੜੀ ਸ਼ਿੱਦਤ ਹੈ ਉਹ ਸਿਖਰ ਤੇ ਜਾ ਕੇ ਜਿਹੜੀ ਹੈ ਨਾ, ਮੈਨੂੰ ਇਹ ਲੱਗਦਾ ਹੈ ਕਿ ਉਹ ਪੂਰੀ ਤਰ੍ਹਾਂ ਜਿਹੜੀ ਹੈ ਉਹ ਪਾਠਕ ਦੇ ਕੋਲ ਜਾਂਦੀ ਨਹੀਂ ਹੈ। ਔਰ ਪਾਠਕ ਕੋਲੋਂ ਜੇ ਸਿਖਰ ਜਾਵੇ ਤਾਂ ਮੈਂ ਸਮਝਦਾ ਕਿ ਇਹ ਹੋਰ ਨਿਰਦੇਸ਼ਕ ਜੇ ਇਸ ਨਾਟਕ ਨੂੰ ਖੇਡਣਾ ਚਾਹਣ ਤਾਂ ਉਹਨਾਂ ਲਈ ਇਹ ਬੜਾ ਫਾਇਦੇਮੰਦ ਹੋ ਸਕਦਾ ਹੈ। ਇੱਕ ਜਿਹੜੀ ਗੱਲ ਜਿਹੜੀ ਮੈਨੂੰ ਹੋਰ ਜਿਹੜੀ ਵਧੀਆ ਲੱਗੀ ਆ, ਉਹ ਇਹ ਹੈ ਕਿ ਮੈਨੂੰ ਇਸ ਨਾਟਕ ਦੇ ਵਿੱਚ ਨਿਰਦੇਸ਼ਕ ਨੇ ਜਿਹੜੇ ਪਹਿਲਾਂ ਮੈਂ ਬਹੁਤ ਸਾਰੇ ਕੁਛ ਨਾਟਕਾਂ ਦੇ ਵਿੱਚ ਦੇਖੇ ਨੇ, ਨਾਟਕਾਂ ਦੀਆਂ ਕਿਤਾਬਾਂ ਦੇ ਵਿੱਚ, ਕਿ ਹਰੇਕ ਡਾਇਲਾਗ ਦੇ ਨਾਲ ਨਿਰਦੇਸ਼ਕ ਕੀ ਸੰਕੇਤ ਦਿੱਤੇ ਹੁੰਦੇ ਨੇ। ਮਿਸਾਲ ਵਜੋਂ ਕਿ ਇੱਕ ਡਾਇਲਾਗ ਬੋਲ ਕੇ ਉਹ ਫਿਰ ਨਾਟਕ ਲਿਖਿਆ ਹੁੰਦਾ ਕਿ ਉਹ ਖੱਬੇ ਪਾਸੇ ਨੂੰ ਜਾਂਦਾ ਹੈ, ਪੀੜ੍ਹੀ 'ਤੇ ਬੈਠਦਾ ਹੈ, ਫਿਰ ਉੱਠਦਾ ਹੈ, ਕੁਹਾੜੀ ਚੱਕਦਾ ਹੈ, ਫਿਰ ਪੱਠੇ ਵੱਢਦਾ ਹੈ। ਮਤਲਬ ਇਸ ਤਰ੍ਹਾਂ ਦੇ ਜਿਹੜੇ ਸੰਕੇਤ ਦਿੱਤੇ ਨੇ, ਉਹ ਇਸ ਨਾਟਕ ਦੇ ਵਿੱਚ ਨਹੀਂ ਦਿੱਤੇ ਗਏ। ਉਸ ਨਾਲ ਜਿਹੜਾ ਕੋਈ ਹੋਰ ਨਿਰਦੇਸ਼ਕ, ਸੰਜੀਵਨ ਕੁਮਾਰ ਤੋਂ ਬਿਨਾਂ ਕੋਈ ਹੋਰ ਨਿਰਦੇਸ਼ਕ ਜੇ ਖੇਡਣਾ ਚਾਹਵੇ ਤਾਂ ਉਹਦੇ ਕੋਲ ਇਸ ਗੱਲ ਦੀ ਖੁੱਲ੍ਹ ਹੈ ਕਿ ਉਹ ਆਪਣੀ ਨਾਟਕੀ ਜੁਗਤਾਂ ਨੂੰ ਆਪਣੇ ਹਿਸਾਬ ਨਾਲ ਵਰਤ ਸਕੇ। ਔਰ ਮੈਂ ਇਸ ਨਾਟਕ ਲਿਖਣ ਲਈ ਔਰ ਇਸ ਕਿਤਾਬ ਛਪਣ ਲਈ ਸੰਜੀਵਨ ਕੁਮਾਰ ਨੂੰ ਵਧਾਈ ਦਿੰਦਾ ਹੋਇਆ ਆਸ ਰੱਖਦਾ ਹਾਂ ਕਿ ਇਸ ਤੋਂ ਬਾਅਦ ਉਹ ਹੋਰ ਵਧੀਆ ਜਿਹੜੀਆਂ ਨਾਟਕ ਰਚਨਾਵਾਂ ਨੇ, ਉਹ ਪੰਜਾਬੀ ਨਾਟਕ ਖੇਤਰ ਨੂੰ ਜ਼ਰੂਰ ਦੇਵੇਗਾ। ਔਰ ਜਿਵੇਂ ਮੈਂ ਗੱਲ ਕਹਿਣਾ ਚਾਹਾਂਗਾ ਕਿ ਔਲਖ ਤੇ ਆਤਮਜੀਤ ਦੀ ਪੀੜ੍ਹੀ ਤੋਂ ਬਾਅਦ ਦੀ ਕੋਈ ਜਿਹੜੀ ਨਵੀਂ ਪੀੜ੍ਹੀ ਨਾਟਕ ਲੇਖਕਾਂ ਦੀ ਉਹ ਪੈਦਾ ਹੋਏ। ਸ਼ੁਕਰੀਆ।
ਧੰਨਵਾਦ ਜੀ ਡਾਕਟਰ ਆਤਮਜੀਤ।
ਸਾਹਿਬ ਸਿੰਘ ਨੇ ਜਿਹੜਾ ਨਾਂਹ ਨਾ ਕਰਨ ਤੋਂ ਇਨਕਾਰ ਕਰਨ ਤੋਂ ਰੋਕਿਆ ਸੀ, ਉਹ ਸ਼ਾਇਦ ਇਸ ਕਰਕੇ ਰੋਕਿਆ ਸੀ ਕਿ ਮੈਂ ਪਹਿਲਾਂ ਇਸ ਕਰਕੇ ਨਾਂਹ ਕਰ ਚੁੱਕਾ ਸਾਂ। ਪਰ ਮੈਂ ਨਾਂਹ ਇਸ ਕਰਕੇ ਨਹੀਂ ਕੀਤੀ ਕਿ ਮੈਂ ਬੋਲਣਾ ਨਹੀਂ ਸੀ ਚਾਹੁੰਦਾ। ਮੈਂ ਨਾਂਹ ਇਸ ਕਰਕੇ ਕਰ ਰਿਹਾ ਸੀ ਕਿਉਂਕਿ ਮੈਨੂੰ ਕਿਤਾਬ ਪੜ੍ਹਨ ਲਈ ਮਿਲੀ ਕੱਲ੍ਹ, ਮਤਲਬ ਮਿਲੀ ਨਹੀਂ ਮੈਨੂੰ ਕੱਲ੍ਹ, ਕਿਤਾਬ ਮੇਰੇ ਘਰ ਕੱਲ੍ਹ ਪਹੁੰਚੀ ਉਸ ਟਾਈਮ 'ਚ ਜਦੋਂ ਮੈਂ ਘਰ ਨਹੀਂ ਸੀ। ਮੈਂ ਡਿਊਟੀ ਤੋਂ ਆਇਆ, ਸ਼ਾਮ ਨੂੰ ਕੋਈ ਦੋਸਤ ਆ ਗਏ, ਮਤਲਬ ਅੱਜ ਸਵੇਰੇ ਜੇ ਕਿਤਾਬ ਦੇ ਉੱਤੇ ਮਾੜੀ ਮੋਟੀ ਝਾਤੀ ਮਾਰ ਕੇ ਬਹਿਸ ਲਈ ਤਿਆਰੀ ਕਰ ਸਕੇ ਬੰਦਾ, ਮੇਰਾ ਖਿਆਲ ਸੰਭਵ ਨਹੀਂ। ਉਹ ਵੀ ਤਾਂ ਵਿੱਚੋਂ ਦੀ ਇੱਕ ਗੋਸ਼ਟੀ ਪਹਿਲਾਂ ਵੀ ਲੰਘ ਗਈ ਹੁੰਦੀ ਸਵੇਰ ਵਾਲੀ।
ਵੈਸੇ ਜੇ ਅਸੀਂ ਥੋੜ੍ਹਾ ਜਿਹਾ ਚਿਹਨਕ ਦ੍ਰਿਸ਼ਟੀ ਤੋਂ ਸ਼ਬਦ ਫਰੀਡਮ ਫਾਈਟਰ ਤੇ ਨਿਗਾਹ ਮਾਰੀਏ ਤਾਂ ਗੱਲ ਇੱਕਦਮ ਸਾਡੇ ਦਿਮਾਗ ਦੇ ਵਿੱਚ ਆ ਜਾਂਦੀ ਹੈ ਕਿ ਨਾਟਕ ਦਾ ਵਿਸ਼ਾ ਵਸਤੂ ਕਿਸ ਕਿਸਮ ਦਾ ਹੋਵੇਗਾ। ਤੇ ਉਹੀ ਸਵਾਲ ਜਿਹੜਾ ਡਾਕਟਰ ਆਤਮਜੀਤ ਨੇ ਪਹਿਲਾਂ ਕੀਤਾ ਸੀ ਕਿ ਜਦੋਂ ਦਰਸ਼ਕ ਨੂੰ ਇਹ ਅਹਿਸਾਸ ਹੋਵੇ ਕਿ ਨਾਟਕ ਇਸ ਕਿਸਮ ਦਾ ਹੋਵੇਗਾ ਤੇ ਉਹ ਨਾਟਕ ਦੇਖਣ ਕਿਉਂ ਜਾਵੇ? ਇਹਦੇ ਤੋਂ ਬਾਅਦ ਦੇ ਵਿੱਚ ਸਾਡੇ ਕੋਲੇ ਸਿਰਫ ਇੱਕ ਗੱਲ ਰਹਿ ਜਾਂਦੀ ਹੈ ਕਿ ਨਾਟਕ ਦੇਖਿਆ ਜਾਵੇ, ਇਹ ਦੇਖਣ ਖਾਤਰ ਕਿ ਨਾਟਕਕਾਰ ਇਹਨੂੰ ਕਿਸ ਕਿਸਮ ਦੀ ਟਰੀਟਮੈਂਟ ਦੇਵੇ। ਹੁਣ ਜਦੋਂ ਨਾਟਕ ਦਾ ਮੈਂ ਸ਼ੋਅ ਨਹੀਂ ਦੇਖਿਆ ਤੇ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਉਸ ਤਰੀਕੇ ਨਾਲ ਮੈਂ ਨਾਟਕ ਬਹੁਤ ਚੰਗੀ ਤਰ੍ਹਾਂ ਪੜ੍ਹਿਆ ਵੀ ਨਹੀਂ ਕਿ ਬਹਿਸ ਲਈ ਤਿਆਰੀ ਕਰ ਸਕਾਂ, ਪਰ ਫਿਰ ਵੀ ਕੁਝ ਜਿਹੜੇ ਨੁਕਤੇ ਮੇਰੇ ਜ਼ਿਹਨ 'ਚ ਇੱਕਦਮ ਆਏ ਉਹ ਕੁਝ ਇਸ ਕਿਸਮ ਦੇ ਆ ਕਿ ਫਰੀਡਮ ਫਾਈਟਰ ਦਾ ਨਾਟਕ ਦਾ ਸਿਖਰ ਇੱਕ ਪਲਾਟ ਵਾਲੀ ਘਟਨਾ ਤੋਂ ਹੁੰਦਾ। ਫਰੀਡਮ ਫਾਈਟਰ ਨੇ ਇੱਕ ਮੁਲਕ ਦੀ ਆਜ਼ਾਦੀ ਦੀ ਲੜਾਈ ਲੜੀ ਸੀ ਤੇ ਉਹਦੀ ਨਾਟਕ ਦਾ ਸਿਖਰ ਜਾ ਕੇ ਉਹਨੂੰ ਇੱਕ ਪਲਾਟ ਨਾ ਮਿਲਣ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਉਂਦਾ। ਪਰ ਸੰਜੀਵਨ ਨੇ ਇਸ ਆਜ਼ਾਦੀ ਦੀ ਲੜਾਈ ਨੂੰ ਤੇ ਇਸ ਪਲਾਟ ਨਾ ਮਿਲਣ ਨੂੰ ਕਿਸੇ ਐਸੇ ਜੋ ਨਾਟਕੀ ਜੁਗਤ ਦੇ ਰੂਪ ਦੇ ਵਿੱਚ ਪੇਸ਼ ਨਹੀਂ ਕੀਤਾ ਕਿ ਅਸੀਂ ਉਹਨੂੰ ਫਰੀਡਮ ਫਾਈਟਰ ਦੇ ਕਿਸੇ ਕਨਸੈਪਟ ਦੇ ਨਾਲ ਜਾਂ ਫਰੀਡਮ ਦੇ ਕਿਸੇ ਨਾਲ ਸੰਬੰਧਿਤ ਕਰਕੇ ਵੇਖ ਸਕੀਏ। ਸ਼ਾਇਦ ਇਹੀ ਇੱਕ ਘਟਨਾ, ਇੱਕ ਘਟਨਾ ਤੋਂ ਅਗਲੀ ਘਟਨਾ, ਦੂਜੀ ਘਟਨਾ, ਦੂਜੀ ਘਟਨਾ। ਮੈਂ ਇਹਦੇ ਬਾਰੇ ਇਸ ਤਰੀਕੇ ਨਾਲ ਕੁਝ ਕਹਿ ਸਕਦਾ ਕਿ Sanjeevan Singh ਨੇ ਨਾਟਕ ਲਿਖਿਆ ਜ਼ਰੂਰ ਹੈ, ਪਰ ਜਿਵੇਂ ਨਾਟਕ ਇੱਕ ਸਿਰਜਣਾ ਕਰਨੀ ਹੁੰਦੀ ਹੈ ਉਸ ਰੂਪ ਦੇ ਵਿੱਚ ਨਾਟਕ ਸਾਡੇ ਸਾਹਮਣੇ ਨਹੀਂ ਆਇਆ, ਕਿਉਂਕਿ ਨਾਟਕਕਾਰ ਨੇ ਇੱਕ ਸਿਰਜਣਾ ਵੀ ਕਰਨੀ ਹੁੰਦੀ ਹੈ, ਉਸ ਰੂਪ ਦੇ ਵਿੱਚ ਨਾਟਕ ਸਾਡੇ ਸਾਹਮਣੇ ਪੇਸ਼ ਹੋਣਾ ਚਾਹੀਦਾ, ਇੱਕ ਸਿਰਜਣਾ ਦੇ ਰੂਪ ਦੇ ਵਿੱਚ, ਇੱਕ ਲਿਖਤ ਦੇ ਰੂਪ ਦੇ ਵਿੱਚ ਨਹੀਂ। ਜੇ ਲਿਖਤ ਦੇ ਰੂਪ ਦੇ ਵਿੱਚ ਪੇਸ਼ ਹੋ ਕੇ ਵੀ ਨਾਟਕ ਕੁਝ ਗੱਲਾਂ ਜੇ ਕਰਨ ਦੇ ਵਿੱਚ ਸਫਲ ਹੋ ਜਾਂਦਾ ਹੈ ਤਾਂ ਉਹ ਸਾਡੀ ਕਹਿ ਲਓ ਵਧਾਈ ਦੀ ਗੱਲ ਹੈ Sanjeevan Singh ਲਈ। ਜਿਵੇਂ ਗੋਂਦੀ ਵਰਗਾ ਪਾਤਰ ਉਹਨੇ ਨਾਟਕ ਲਿਖਦਿਆਂ ਲਿਖਦਿਆਂ ਵੀ ਸਿਰਜਣਾ ਕਰ ਦਿੱਤੀ ਇੱਕ ਪਾਤਰ ਦੀ। ਪਰ ਇੱਕ ਜਿਹੜੀ ਇਸ ਨਾਟਕ ਦੀ ਸ਼ਾਇਦ ਇਹਨੂੰ ਇੱਕ ਵੱਡੀ ਕਮਜ਼ੋਰੀ ਗਿਣਿਆ ਜਾਵੇਗਾ ਕਿ ਇਸ ਨਾਟਕ ਦਾ ਜੇ ਕਦੇ ਮੰਚਨ ਦੇਖਿਆ ਜਾਵੇ ਤੇ ਫਰੀਡਮ ਫਾਈਟਰ ਤੁਹਾਡੇ ਜ਼ਿਹਨ ਵਿੱਚ ਨਹੀਂ ਰਹਿ ਜਾਏਗਾ, ਗੋਂਦੀ ਦਾ ਪਾਤਰ ਤੁਹਾਡੇ ਜ਼ਿਹਨ ਦੇ ਵਿੱਚ ਰਹਿ ਜਾਏਗਾ ਪੜ੍ਹਦਿਆਂ ਨੂੰ ਤੇ ਨਾਟਕ ਦੇਖਦਿਆਂ ਨੂੰ। ਪਰ ਜਦੋਂ ਗੋਂਦੀ ਦਾ ਪਾਤਰ ਤੁਹਾਡੇ ਸਾਹਮਣੇ ਰਹਿ ਜਾਏਗਾ ਤੇ ਉਦੋਂ ਫਿਰ ਤੁਸੀਂ ਜਿਹੜਾ ਫਰੀਡਮ ਫਾਈਟਰ ਦਾ ਕਨਸੈਪਟ ਹੈ ਉਹ ਲੈ ਕੇ ਘਰ ਨਹੀਂ ਜਾ ਸਕੋਗੇ। ਇੱਕ ਗੋਂਦੀ ਦੇ ਪਾਤਰ ਬਾਰੇ ਮੈਂ ਇੱਕ ਹੋਰ ਗੱਲ ਥੋੜ੍ਹੀ ਜਿਹੀ ਕਰ ਲਵਾਂ। ਗੋਂਦੀ ਉਹਨੇ MLA ਦਾ ਛੋਟਾ ਭਰਾ ਬਣਾਇਆ, ਔਰ ਜਿਸ ਕਿਸਮ ਦਾ ਗੋਂਦੀ ਹੈ ਉਸ ਕਿਸਮ ਦੇ ਪਾਤਰ ਨੂੰ MLA ਦਾ ਛੋਟਾ ਭਰਾ ਬਣਾ ਕੇ ਇੱਕ ਬੜਾ ਮੁੱਲਵਾਨ ਪਾਤਰ ਬਣਾ ਦਿੱਤਾ, ਕਿਉਂਕਿ ਇਸ ਪਾਤਰ ਦੇ ਰਾਹੀਂ ਸਾਨੂੰ ਜਿਹੜਾ ਭ੍ਰਿਸ਼ਟ ਰਾਜਨੀਤੀ ਆ ਉਹਦੇ ਕੁਝ ਅੰਸ਼ ਸਾਡੇ ਸਾਹਮਣੇ ਆ ਜਾਂਦੇ ਆ। ਇੱਕ ਗੱਲ ਹੈ ਜਿਹੜੀ ਮੈਂ ਉਹ ਅਖੀਰ ਦੇ ਵਿੱਚ ਕਹਿਣੀ ਚਾਹੁੰਦਾ, ਉਹ ਇਹ ਕਿ ਸਾਡਾ ਫਰੀਡਮ ਫਾਈਟਰ ਹਾਲੇ ਵੀ ਉਹਨਾਂ ਗਾਂਧੀਵਾਦੀ ਵਿਚਾਰਾਂ ਦੇ ਨਾਲ ਜੁੜਿਆ ਹੋਇਆ ਹੈ। ਗਾਂਧੀਵਾਦੀ ਪਾਰਟੀ ਦੇ ਪ੍ਰਧਾਨ ਦੀ ਉਹਦੇ ਪ੍ਰਤੀ ਇੱਕ ਕਹਿ ਲਓ ਚੰਗੀ ਭਾਵਨਾ ਵੀ ਸਾਡੇ ਸਾਹਮਣੇ ਹੈ। ਇਹਦੇ ਬਾਵਜੂਦ ਵੀ ਜਿਹੜਾ ਵਾ ਉਹਦੇ ਨਾਲ ਕੋਈ ਕਿਸੇ ਕਿਸਮ ਦਾ ਇਨਸਾਫ ਵਰਗੀ ਕੋਈ ਗੱਲ ਨਹੀਂ ਹੁੰਦੀ। ਸੋਚਣ ਵਾਲੀ ਗੱਲ ਹੈ, ਸਿਰਫ ਐਮਐਲਏ ਆ ਜਿਹੜਾ ਉਹਦੇ ਵਿਰੋਧ ਦੇ ਵਿੱਚ ਭੁਗਤਦਾ। ਜੇ ਇੱਕ ਪਾਰਟੀ ਦਾ ਪ੍ਰਧਾਨ ਇੱਕ ਆਪਣੇ ਆਜ਼ਾਦੀ ਦੇ ਲੜਾਈ ਦੇ ਵਿੱਚ ਲੜਨ ਵਾਲੇ ਵਰਕਰ ਦੇ ਨਾਲ ਖੜਾ ਹੈ ਤੇ ਇੱਕ ਐਮਐਲਏ ਉਹਦੇ ਵਿਰੋਧ ਦੇ ਵਿੱਚ ਖੜਾ ਹੈ, ਮੈਨੂੰ ਇਹ ਗੱਲ ਨਹੀਂ ਸਮਝ ਆ ਸਕੀ ਨਾਟਕ ਨੂੰ ਪੜ੍ਹਦਿਆਂ ਵੀ ਫਿਰ ਕਿਉਂ ਸੰਕਟ ਆਇਆ ਇੱਕ ਫਰੀਡਮ ਫਾਈਟਰ? ਕੀ ਸਿਰਫ ਭ੍ਰਿਸ਼ਟਾਚਾਰ ਪ੍ਰਬੰਧ ਕਰਕੇ ਹੀ ਆ, ਮਤਲਬ ਪ੍ਰਸ਼ਾਸਨ ਕਰਕੇ ਹੀ ਆ? ਜੇ ਸਿਰਫ ਭ੍ਰਿਸ਼ਟਾਚਾਰ ਦੇ ਪ੍ਰਸ਼ਾਸਨ ਦਾ ਹੀ ਇੰਨਾ ਦਬਾਅ ਬਣ ਗਿਆ, ਫਿਰ ਤਾਂ ਇਸ ਨਾਟਕ ਦਾ ਇਹ ਅਰਥ ਬਣਦਾ ਕਿ ਭ੍ਰਿਸ਼ਟਾਚਾਰ ਜਿਹੜਾ ਉਹ ਸਾਡੀ ਸਿਆਸਤ ਦੇ ਉੱਤੇ ਵੀ ਹਾਵੀ ਹੋ ਗਿਆ। ਪਰ ਇਸ ਤਰ੍ਹਾਂ ਨਾਟਕ ਦੇ ਵਿੱਚ ਵੀ ਇਹ ਗੱਲ ਸਾਬਤ ਨਹੀਂ ਹੁੰਦੀ ਕਿ ਭ੍ਰਿਸ਼ਟਾਚਾਰ ਨੇ ਜਿਹੜੀ ਸਾਡੀ ਸਿਆਸਤ ਦੇ ਉੱਤੇ ਕਬਜ਼ਾ ਕਰ ਲਿਆ। ਅਜੇ ਇਸ ਰੂਪ ਦੇ ਵਿੱਚ ਵੀ ਨਾਟਕ ਚੋਂ ਵੀ ਘੱਟ ਤੋਂ ਘੱਟ ਇਹ ਗੱਲ ਨਹੀਂ ਉਤਰਦੀ। ਇਸ ਨਾਟਕ ਬਾਰੇ ਮੈਂ ਇਹ ਗੱਲਾਂ ਜਿਹੜੀਆਂ ਸਮਝ ਲਓ ਤਿਆਰੀ ਤੋਂ ਬਿਨਾਂ ਕੀਤੀਆਂ, ਇਹਦੇ 'ਚ ਸ਼ਾਇਦ ਪਤਾ ਨਹੀਂ ਕੀ ਕੀ ਗਲਤ ਕਿਹਾ ਹੋਵੇਗਾ। ਮੈਂ ਇੱਥੇ ਆਪਣੀ ਗੱਲ
ਸੰਜੀਵਨ ਦੇ ਸਾਰੇ ਨਾਟਕ ਇਹਨਾਂ ਨੇ ਵੇਖੇ ਨੇ। ਸ਼੍ਰੀ ਜੋਗਿੰਦਰ ਸਿੰਘ ਤੂਰ।
ਪ੍ਰਧਾਨਗੀ ਮੰਡਲ, ਦੋਸਤੋ, ਕਿੱਤੇ ਵਜੋਂ ਮੇਰਾ ਫੀਲਡ ਵੱਖਰਾ, ਪਰ ਕਿਉਂਕਿ ਸਰਗੀ ਕਲਾ ਕੇਂਦਰ ਦੇ ਨਾਲ ਜੁੜਿਆ ਰਿਹਾ ਹਾਂ, ਕਿਤੇ ਕਿਤੇ ਲਿਟਰੇਚਰ ਦਾ ਕੁਝ ਪੜ੍ਹਨ ਨੂੰ ਮੌਕਾ ਮਿਲ ਜਾਂਦਾ, ਕੁਝ ਪ੍ਰਭਾਵ ਬਣਾਏ ਨੇ ਆਪਣੇ ਇਹ ਨਾਟਕ ਪੜ੍ਹਨ ਤੇ ਵੇਖਣ ਤੋਂ ਬਾਅਦ। ਪਹਿਲੀ ਗੱਲ ਮੈਂ ਇਹ ਕਹਿਣੀ ਚਾਹਾਂਗਾ ਕਿ ਅਸੀਂ ਇੱਕ ਬੀਤੀ ਹੋਈ ਘਟਨਾ ਨੂੰ ਦੁਬਾਰਾ ਕਿਉਂ ਵੇਖਣਾ ਚਾਹੁੰਦੇ? ਕੀ ਅਸੀਂ ਜ਼ਿੰਦਗੀ ਦੀਆਂ ਉਹਨਾਂ ਘਟਨਾਵਾਂ ਨੂੰ ਰੀਪਲੇ ਕਰਕੇ ਵੇਖਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਡੇ ਮਨਾਂ 'ਤੇ ਜਾਂ ਸਾਡੇ ਸਮਾਜ 'ਤੇ ਜਾਂ ਸਾਡੇ ਸਮਾਜ ਦੀਆਂ ਕੀਮਤਾਂ 'ਤੇ ਕੁਛ ਅਸਰ ਕੀਤਾ, ਜਾਂ ਸਿਰਫ ਅਸੀਂ ਉਹਨਾਂ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਉਹ ਕੁਛ ਨਹੀਂ ਵੇਖਿਆ ਤੇ ਉਹਨਾਂ ਨੂੰ ਨਹੀਂ ਵਿਖਾਉਣਾ ਚਾਹੁੰਦੇ ਜਿਨ੍ਹਾਂ ਨੇ ਉਹ ਵੇਖਿਆ?
ਮੈਂ ਇਹ ਮਹਿਸੂਸ ਕਰਦਾ ਕਿ ਕਈ ਵਾਰ ਅਸੀਂ ਕਈ ਚੀਜ਼ਾਂ ਨੂੰ ਵਾਰ-ਵਾਰ ਵੇਖਣਾ ਚਾਹੁੰਦੇ, ਕਿਉਂਕਿ ਉਹਨਾਂ ਦਾ ਸਾਡੇ ਮਨ 'ਤੇ ਪ੍ਰਭਾਵ। ਮੈਨੂੰ ਇੱਕ ਘਟਨਾ ਪੜ੍ਹੀ ਹੋਈ ਯਾਦ ਹੈ। ਸਵੇਟਲਾਨਾ ਸਟਾਲਿਨ ਦੀ ਧੀ ਲਿਖਦੀ ਹੈ ਕਿ ਜਦੋਂ ਮੇਰੇ ਪਿਤਾ ਦੀ ਮੌਤ ਹੋਈ ਤਾਂ ਉਸ ਦੀ ਲਾਸ਼ ਦੇ ਕੋਲ ਮੈਂ ਬੈਠੀ, ਉਸ ਦੀ ਮੌਤ ਮੇਰੇ ਸਾਹਮਣੇ ਹੋਈ, ਪਰ ਫਿਰ ਵੀ ਅਸੀਂ ਰੇਡੀਓ ਤੋਂ ਅਨਾਉਂਸਮੈਂਟ ਵੇਟ ਕਰ ਰਹੇ ਸੀ ਕਿ ਉਸ ਦੀ ਮੌਤ ਦੀ ਅਨਾਉਂਸਮੈਂਟ ਕਿਵੇਂ ਵੇਖੀ ਹੋਈ ਘਟਨਾ ਨੂੰ ਅਸੀਂ ਫਿਰ ਆਪਣੇ ਕੰਨੀਂ ਸੁਣਨਾ ਚਾਹੁੰਦੇ ਸੀ। ਔਰ ਜੇਕਰ ਉਹ ਘਟਨਾ ਸਾਡੇ ਤੇ ਮੁੜ ਉਹੀ ਅਸਰ ਕਰਦੀ ਹੈ ਤਾਂ ਮੈਂ ਸਮਝਦਾ ਕਿ ਉਸ ਘਟਨਾ ਦੀ, ਉਸ ਵੇਖਣ ਦੀ, ਉਸ ਨੂੰ ਵਿਖਾਉਣ ਦੀ ਕਾਮਯਾਬੀ ਹੈ। ਮੇਰਾ ਉਜੜਿਆ ਗੁਆਂਢੀ ਨਾਟਕ ਪਹਿਲਾਂ ਟੈਗੋਰ ਥੀਏਟਰ 'ਚ ਪਲੇ ਹੋਇਆ, ਫਿਰ ਅਸੀਂ ਉਹ ਵੇਖਣ ਦੇ ਬਾਵਜੂਦ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਪਿੰਡ 'ਚ ਨਾਟਕ ਕਰੋ। ਉਹ ਨਾਟਕ ਸਾਡੇ ਪਿੰਡ ਕੀਤਾ। ਉਹ ਨਾਟਕ ਵੇਖਣ ਵਾਲਿਆਂ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਵੀ ਸੀ ਜਿਹੜਾ 1947 ਦੀਆਂ ਘਟਨਾਵਾਂ ਦਾ ਬਹੁਤ ਵੱਡਾ ਖਲਨਾਇਕ ਸੀ, ਜਿਹੜਾ ਮਾਰਨ ਕੁੱਟਣ ਲੁੱਟਣ 'ਚ ਸਭ ਤੋਂ ਅੱਗੇ ਸੀ। ਉਹ ਹੁਣ ਕਿਸੇ ਪਿੰਡ ਦਾ ਸਰਪੰਚ ਨਹੀਂ ਸੀ। ਮੈਨੂੰ ਕਹਿਣ ਲੱਗਾ, ਕਹਿੰਦਾ ਇਹ ਤਾਂ ਕਹਿੰਦਾ ਸਾਡੇ ਹੱਥਾਂ ਦੀਆਂ ਆਪਣੀਆਂ ਕੀਤੀਆਂ ਹੋਈਆਂ ਗੱਲਾਂ, ਕਹਿੰਦਾ ਇਹ ਸਾਨੂੰ ਕਾਹਦੇ ਵਾਸਤੇ ਵਿਖਾਇਆ। ਮੈਂ ਕਿਹਾ ਮੈਨੂੰ ਇੱਕ ਗੱਲ ਦੱਸ ਸੁੱਚਾ ਸਿੰਘ, ਤੂੰ ਇਹ ਨਾਟਕ ਵੇਖਣ ਤੋਂ ਬਾਅਦ ਇਹ ਮਹਿਸੂਸ ਕਰਦਾ ਕਿ ਤੁਸੀਂ ਜੋ ਕੁਛ ਕੀਤਾ ਉਹ ਗਲਤ ਕੀਤਾ ਜਾਂ ਠੀਕ ਕੀਤਾ? ਕਹਿੰਦਾ ਨਹੀਂ, ਕਹਿੰਦਾ ਹੁਣ ਮੈਂ ਕਹਿੰਦਾ ਮਹਿਸੂਸ ਕੀਤਾ ਕਿ ਅਸੀਂ ਜੋ ਕੁਛ ਕੀਤਾ ਗਲਤ। ਮੈਂ ਇਸ ਨਾਟਕ ਦੀ ਕਾਮਯਾਬੀ ਸੀ। ਇਸੇ ਤਰ੍ਹਾਂ ਫਰੀਡਮ ਫਾਈਟਰ ਜਦੋਂ ਪਲੇ ਕੀਤਾ ਗਿਆ ਟੈਗੋਰ ਥੀਏਟਰ ਵਿੱਚ, ਉੱਥੇ ਫਰੀਡਮ ਫਾਈਟਰ ਜਿਹੜੇ ਸ਼ਹਿਰ ਦੇ ਫਰੀਡਮ ਫਾਈਟਰ ਸੀ ਉਹਨਾਂ ਨੂੰ ਇਨਵਾਈਟ ਕੀਤਾ ਹੋਇਆ ਸੀ। ਉਹਨਾਂ ਨੇ ਵੇਖਣ ਤੋਂ ਬਾਅਦ ਇਹ ਮੰਗ ਕੀਤੀ ਕਿ ਇਹ ਨਾਟਕ ਦੁਬਾਰਾ ਫਿਰ ਵਿਖਾਇਆ ਜਾਵੇ, ਅਸੀਂ ਹੋਰ ਫਰੀਡਮ ਫਾਈਟਰ ਨੂੰ ਇੱਥੇ ਸੱਦਣਾ ਚਾਹੁੰਦੇ ਹਾਂ ਤੇ ਉਹਨਾਂ ਨੂੰ ਇਹ ਵਿਖਾਉਣਾ ਚਾਹੁੰਦੇ ਹਾਂ। ਇਹ ਨਾਟਕ ਦੀ ਕਾਮਯਾਬੀ ਸੀ। ਇਹ ਠੀਕ ਹੈ ਕਿ ਇਹ ਨਾਟਕ ਦਾ ਵਿਸ਼ਾ ਇੱਥੇ ਸੀਮਿਤ ਹੋ ਜਾਂਦਾ ਹੈ ਕਿ ਫਰੀਡਮ ਫਾਈਟਰ ਦੇ ਮਨ ਦੇ ਵਿੱਚ ਇੱਕ ਪਲਾਟ ਲੈਣ ਦਾ ਬਣ ਜਾਂਦਾ, ਉਸ ਦਾ ਆਪਣਾ ਜਿਹਨੂੰ ਕਹਿ ਸਕਦੇ ਹਾਂ ਦ੍ਰਿਸ਼, ਜਾਂ ਉਹਦੇ ਮਨ 'ਚ ਇੱਕ ਬਣ ਜਾਂਦਾ ਕਿ ਪਲਾਟ ਲੈ ਕੇ ਪਤਾ ਨਹੀਂ ਮੈਂ ਕੀ ਕੁਛ ਬਣ ਜਾਣਾ, ਜਿਹਨੇ ਆਪਣੀ ਸਾਰੀ ਜ਼ਿੰਦਗੀ 'ਚ ਬਹੁਤ ਕੁਛ ਕੁਰਬਾਨ ਕੀਤਾ। ਉਹਦੀ ਪਹਿਲਾਂ ਦੁਬਿਧਾ ਹੁੰਦੀ ਹੈ, ਉਹ ਜਦੋਂ ਉਹਨੂੰ ਚਿੱਠੀ ਪ੍ਰਧਾਨ ਦੀ ਆਉਂਦੀ, ਉਹ ਚਿੱਠੀ ਪਾੜ ਕੇ ਸੁੱਟ ਦਿੰਦਾ। ਫਿਰ ਉਸ ਦੀ ਦੁਬਿਧਾ ਉਸ 'ਤੇ ਭਾਰੀ ਹੁੰਦੀ, ਉਸ ਦੋਨੋਂ ਜਣੇ ਰਲ ਕੇ ਉਸ ਚਿੱਠੀ ਨੂੰ ਜੋੜਦੇ ਨੇ।
ਤੇ ਫਿਰ ਉਹ ਆਪਣਾ ਪਲਾਟ ਲੈਣ ਜਦੋਂ ਜਾਂਦਾ ਹੈ ਤੇ ਜਿਹੜਾ ਉਸ ਦੇ ਨਾਲ ਸਲੂਕ ਹੁੰਦਾ ਹੈ, ਉਸ ਦਾ ਜਿਹੜਾ ਪ੍ਰਤੀਕਰਮ ਹੈ, ਉਸ ਦਾ ਦਰਸ਼ਕਾਂ ਤੇ ਇੱਕ ਅਸਰ। ਇਹ ਠੀਕ ਹੈ ਕਿ ਉਹ ਕੋਈ ਦੇਸ਼ ਦੀ ਸਮੱਸਿਆ ਲੈ ਕੇ ਨਹੀਂ ਜਾਂਦਾ, ਉਹ ਇਹ ਸਮੱਸਿਆ ਲੈ ਕੇ ਵੀ ਨਹੀਂ ਜਾਂਦਾ ਕਿ ਅਸੀਂ ਜਿਹੜੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਮੁਤਾਬਕ ਉੱਥੇ ਰਚਿਆ ਹੋਇਆ ਇਹ ਹਿੰਦੁਸਤਾਨ ਨਹੀਂ ਹੈ। ਉਹਦੇ ਮਨ 'ਚ ਇਹ ਵੀ ਨਹੀਂ ਆਈ ਗੱਲ ਕਿ ਮੈਂ ਇਹਨਾਂ ਨੂੰ ਇਹ ਚੀਜ਼ ਦੱਸਾਂ ਕਿ ਅਸੀਂ ਕਾਹਦੇ ਵਾਸਤੇ ਲੜਦੇ ਰਹੇ ਹਾਂ, ਸਾਨੂੰ ਕੀ ਕੁਛ ਮਿਲਦਾ ਰਿਹਾ। ਲੇਕਿਨ ਫਿਰ ਵੀ ਸਾਹਮਣੇ ਆਉਂਦੀ ਗੱਲ ਕਿ ਇੱਕ ਬੰਦਾ ਜਿਹੜਾ ਨਾਇਕ ਸੀ ਉਸ ਆਜ਼ਾਦੀ ਦਾ, ਜਿਹਨੇ ਆਪਣੀ ਜ਼ਿੰਦਗੀ ਕਿੰਨੀ ਕੁਰਬਾਨ ਕੀਤੀ, ਉਸ ਦੇ ਨਾਲ ਜੋ ਸਲੂਕ ਹੁੰਦਾ ਹੈ ਔਰ ਉਹਨਾਂ ਲੋਕਾਂ ਵੱਲੋਂ ਹੁੰਦਾ ਹੈ ਜਿਹੜੇ ਅੱਜ ਕੁਰਸੀ ਤੇ ਕਿਸੇ ਨਾ ਕਿਸੇ ਗਲਤ ਕਾਰਨਾਂ ਕਰਕੇ ਬੈਠੇ ਨੇ, ਤਾਂ ਮਨ 'ਚ ਰੋਸ ਜ਼ਰੂਰ ਪੈਦਾ ਹੁੰਦਾ। ਸੋ ਇਸੇ ਗੱਲ ਨੂੰ ਮੈਂ ਇਸ ਨਾਟਕ ਦੀ ਕਾਮਯਾਬੀ ਸਮਝਦਾ ਤੇ ਸੰਜੀਵਨ ਨੂੰ ਵਧਾਈ ਦਿੰਦਾ।
ਮੈਂ ਸਭ ਤੋਂ ਪਹਿਲਾਂ ਆਪਣੇ ਛੋਟੇ ਵੀਰ ਸੰਜੀਵਨ ਨੂੰ ਇਸ ਕਿਤਾਬ ਦੇ ਛਪਣ ਤੇ ਰਿਲੀਜ਼ ਹੋਣ ਤੇ ਵਧਾਈ ਦਿੰਦਾ। ਮੈਨੂੰ ਖੁਸ਼ੀ ਹੈ ਕਿ ਸਾਡੀ ਸਭਾ ਦੇ ਅਹੁਦੇਦਾਰ ਆਪਣੀਆਂ ਪ੍ਰਬੰਧਕੀ ਡਿਊਟੀਆਂ ਨਿਭਾਉਂਦੇ ਹੋਏ ਨਾਲ ਸਿਰਜਣਾਤਮਕ ਕੰਮ ਕਰੀ ਜਾਂਦੇ ਨੇ। ਇਹ ਇੱਕ ਖੁਸ਼ੀ ਦੀ ਗੱਲ ਹੈ। ਹੁਣੇ ਇੱਕ ਝਨਾਲ ਹੋਰਾਂ ਦੀ ਪਿੱਛੇ ਕਿਤਾਬ ਛਪੀ ਸੀ, ਜਸਮੇਰ ਸਿੰਘ ਦੀ ਛਪੀ ਸੀ, ਇਸੇ ਤਰ੍ਹਾਂ ਸ਼ਿਵਨਾਥ ਦੀ ਕਿਤਾਬ ਛਪੀ ਸੀ ਤੇ ਅੱਜ ਇਹਨਾਂ ਦੀ ਕਿਤਾਬ ਛਪੀ ਹੈ। ਇਸ ਗੱਲ ਦੀ ਖੁਸ਼ੀ ਹੈ। ਮੈਂ ਲੇਖਕ ਸਭਾ ਵੱਲੋਂ ਤੇ ਪੰਜਾਬ ਕਲਾ ਭਵਨ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ। ਇੱਕ ਛੋਟਾ ਜਿਹਾ ਸੁਝਾਅ, ਕਿਉਂਕਿ ਇਹਨਾਂ ਦੀ ਪਹਿਲੀ ਪੁਸਤਕ ਛਪੀ ਹੈ, ਮੈਂ ਆਪਣੇ ਵੀਰ ਨੂੰ ਕਹਾਂਗਾ ਕਿ ਕਿਤਾਬ ਦੀ ਛਪਾਈ ਜਿਹੜੀ ਹੈ ਸਿਰਫ ਪ੍ਰੈਸ ਉੱਤੇ ਨਹੀਂ ਛੱਡੀ ਜਾ ਸਕਦੀ। ਤੁਹਾਡਾ ਸੰਬੰਧ ਸੰਜੀਵਨ ਜੀ ਐਸੇ ਘਰਾਣੇ ਨਾਲ ਹੈ ਜਿੱਥੇ ਕਿਤਾਬਾਂ ਛਪਦੀਆਂ ਰਹਿੰਦੀਆਂ ਨੇ, ਸੋ ਤੁਸੀਂ ਵੀ ਇਸ ਬਾਰੇ ਧਿਆਨ ਦਿਆ ਕਰੋ। ਜਿਹੜੀਆਂ ਗਲਤੀਆਂ ਰਹਿਣੀਆਂ ਨੇ ਉਹ ਕਿਤਾਬ ਵਾਸਤੇ ਕਲੰਕ ਹੈ। ਤੁਹਾਡੇ ਟੈਕਸਟ 'ਚ ਵੀ ਵਿੱਚ ਗਲਤੀਆਂ ਹੈਗੀਆਂ ਨੇ, ਪਰ ਮੈਂ ਡਾਕਟਰ ਹਰਚੰਦ ਸਿੰਘ ਦਾ ਜਿਹੜਾ ਮੁਖਬੰਦ ਪੜ੍ਹਿਆ ਉਹ ਤਿੰਨਾਂ ਸਫ਼ਿਆਂ ਵਿੱਚ ਅੱਠ ਗਲਤੀਆਂ। ਤੇ ਕਿਰਪਾ ਕਰਕੇ ਇਸ ਗੱਲ ਵੱਲ ਧਿਆਨ ਦਿਓ। ਇਸ ਪੁਸਤਕ ਬਾਰੇ ਜਿਵੇਂ ਬਹਿਸ ਚੱਲੀ ਹੈ, ਦਵਿੰਦਰ ਕੁਮਾਰ ਹੋਰਾਂ ਤੇ ਆਤਮਜੀਤ ਹੋਰਾਂ ਕੁਝ ਗੱਲਾਂ ਕੀਤੀਆਂ ਨੇ, ਤੇ ਮੈਂ ਸਮਝਦਾ ਕਿ ਉਹ ਗੱਲਾਂ ਬਹੁਤ ਪ੍ਰਸੰਗਕ ਨੇ ਔਰ ਸਿਰਫ ਇਸ ਕਿਤਾਬ ਵਾਸਤੇ ਨਹੀਂ, ਸਾਰੇ ਪੰਜਾਬੀ ਨਾਟਕ ਵਾਸਤੇ, ਸਾਰੇ ਪੰਜਾਬੀ ਸਾਹਿਤ ਵਾਸਤੇ।
ਆਮ ਮੈਨੂੰ ਇਹ ਸ਼ਿਕਾਇਤ ਰਹੀ ਹੈ ਕਿ ਅਸੀਂ ਵੱਖ-ਵੱਖ ਵਿਧਾਵਾਂ ਬਾਰੇ ਆਪਣਾ ਸੰਕਲਪ ਸਪਸ਼ਟ ਨਹੀਂ ਕਰਦੇ। ਅਸੀਂ ਕਵਿਤਾ ਪੜ੍ਹ ਲੈਂਦੇ ਹਾਂ, ਦਾਦ ਵੀ ਦੇ ਦਿੰਦੇ ਹਾਂ, ਬਹੁਤ ਚੰਗੀ ਕਵਿਤਾ, ਬਹੁਤ ਚੰਗਾ ਸ਼ੇਅਰ ਹੈ, ਪਰ ਅਸੀਂ ਆਪਣੇ ਆਪ ਨੂੰ ਕਦੀ ਇਹ ਸਵਾਲ ਨਹੀਂ ਕੀਤਾ ਕਿ ਕਾਵਿਕਤਾ ਕੀ ਹੈ। ਇਸੇ ਤਰ੍ਹਾਂ ਇਹ ਸਵਾਲ ਨਾਟਕ ਤੇ ਵੀ ਲਾਗੂ ਹੈ ਕਿ ਨਾਟਕੀਅਤਾ ਕੀ ਹੈ, ਨਾਟਕੀ ਅੰਸਰ ਕੀ ਨੇ। ਕਿਆ ਇੱਕ ਬੁਨਿਆਦੀ ਕੁਐਸਚਨ, ਬੁਨਿਆਦੀ ਸਵਾਲ ਹੈ ਕਿ ਇੱਕ ਕਹਾਣੀ ਨੂੰ ਜੇ ਅਸੀਂ ਵਾਰਤਾਲਾਪ ਵਿੱਚ ਢਾਲ ਦਈਏ ਤੇ ਉਹ ਨਾਟਕ ਬਣ ਜਾਏਗਾ? ਇਹ ਆਮ ਤੌਰ ਤੇ ਇਹ ਸ਼ਿਕਾਇਤ ਇਸ ਨਾਟਕ ਬਾਰੇ ਨਹੀਂ ਹੈ, ਸਾਰੇ ਨਾਟਕਾਂ ਬਾਰੇ ਰਹੀ ਹੈ। ਮੈਂ ਸਮਝਦਾ ਕਿ ਪੰਜਾਬੀ ਕਵਿਤਾ ਵਾਲੇ ਵੀ ਤੇ ਪੰਜਾਬੀ ਨਾਟਕ ਵਾਲੇ ਵੀ ਇਸ ਗੱਲ ਤੋਂ ਥੋੜ੍ਹੇ ਜਿਹੇ ਅਵੇਸਲੇ ਨੇ। ਪੰਜਾਬੀ ਕਹਾਣੀ ਵਾਲੇ ਇਸ ਵਾਸਤੇ ਇਸ ਪਾਸੇ ਧਿਆਨ ਸ਼ਾਇਦ ਦਿੰਦੇ ਨੇ, ਜਾਂ ਉਹਨਾਂ ਦਾ ਗੱਲ ਇਹ ਹੈ ਕੋਈ ਵੱਖਰੀ ਹੈ ਕਿ ਨਾ ਵੀ ਧਿਆਨ ਦੇਣ ਤੇ ਉੱਥੇ ਸਰ ਜਾਂਦਾ ਹੈ, ਕਿਉਂਕਿ ਗਲਪ ਇੱਕ ਐਸੀ ਵਿਧਾ ਹੈ ਜਿਹਦੇ ਵਿੱਚ ਸਭ ਕੁਝ ਆ ਜਾਂਦਾ, ਕਵਿਤਾ ਵੀ ਆ ਜਾਂਦੀ, ਨਾਟਕ ਵੀ ਆ ਜਾਂਦਾ, ਸਭ ਕੁਝ ਆ ਸਕਦਾ, ਉੱਥੇ ਹਜ਼ਮ ਹੋ ਜਾਂਦਾ ਹੈ। ਔਰ ਮੈਂ ਸਮਝਦਾ ਵੀ ਇਸ ਕਰਕੇ ਹੀ ਸ਼ਾਇਦ ਸਾਡੀ ਪੰਜਾਬੀ ਕਹਾਣੀ ਜਿੰਨੀ ਕਾਮਯਾਬ ਹੋਈ ਹੈ, ਓਨਾ ਪੰਜਾਬੀ ਨਾਟਕ ਔਰ ਪੰਜਾਬੀ ਕਵਿਤਾ ਕਾਮਯਾਬ ਨਹੀਂ ਹੋਈ। ਮੈਂ ਇਸ ਕਿਤਾਬ ਨੂੰ ਬੜੇ ਧਿਆਨ ਨਾਲ ਪੜ੍ਹਿਆ ਤੇ ਜਿਹੜਾ ਕਹਾਣੀ ਦਾ ਵਿਕਾਸ ਹੈ, ਉਹ ਭਾਵੇਂ ਥੋੜ੍ਹਾ ਜਿਹਾ ਮੰਦ ਗਤੀ ਨਾਲ ਚੱਲਦਾ ਹੈ, ਪਰ ਹੈ ਸੁਭਾਵਕ ਹੈ। ਜਿਉਂ ਜਿਉਂ ਦ੍ਰਿਸ਼ ਬਦਲਦੇ ਜਾਂਦੇ ਨੇ, ਕਹਾਣੀ ਦਾ ਵਿਕਾਸ ਹੋਈ ਜਾਂਦਾ ਹੈ। ਇਹ ਮੈਂ ਸਮਝਦਾ ਕਿ ਕਿਸੇ ਵੀ ਕਿਤਾਬ ਵਾਸਤੇ ਇੱਕ ਚੰਗੀ ਗੱਲ ਹੈ ਔਰ ਇਹ ਇਸ ਕਿਤਾਬ ਵਾਸਤੇ ਵੀ ਹੈ। ਪਰ ਜਿਹੜੀਆਂ ਗੱਲਾਂ ਵਿੱਚੋਂ ਚੁੱਭਦੀਆਂ ਨੇ, ਜਿਹੜੀ ਨਹੀਂ ਹੈਗੀਆਂ, ਜਿਹੜੀਆਂ ਹੁਣ ਚੁੱਭਦੀ ਹੈ, ਉਹ ਇਹ ਹੈ ਕਿ ਜਿਹੜਾ ਕਿਤਾਬ ਦੇ ਵਿੱਚ ਤਣਾਅ, ਡਰਾਮੇ 'ਚ ਖਾਸ ਤੌਰ ਤੇ ਨਾਟਕ ਵਿੱਚ ਤਣਾਅ, ਟੈਨਸ਼ਨ, ਕਨਫਲਿਕਟ ਹੋਣਾ ਚਾਹੀਦਾ, ਉਹ ਇਹਦੇ 'ਚ ਹੈ ਵੀ ਸਹੀ ਹੈ, ਪਰ ਇੰਨਾ ਕਮਜ਼ੋਰ ਹੈ ਕਿ ਉਸ ਦਾ ਫਾਇਦਾ ਨਹੀਂ ਉਠਾਇਆ ਗਿਆ। ਇੱਕ ਜਿਵੇਂ ਕਿਹਾ ਕਿ ਅਸੀਂ ਕਿਉਂ ਵੇਖਣ ਜਾਈਏ, ਹੁਣ ਇੱਕ ਜਿਹੜਾ ਆਦਰਸ਼ਵਾਦੀ ਦੇਸ਼ ਭਗਤ ਹੈ, ਇੱਕ ਫਰੀਡਮ ਫਾਈਟਰ ਹੈ, ਉਹਦਾ ਬਿਊਰੋਕਰੈਟਸ ਨਾਲ, ਪੋਲੀਟੀਸ਼ੀਅਨ ਨਾਲ ਕਨਫਲਿਕਟ ਤੇ ਆਉਣਾ ਹੀ ਆਉਣਾ ਹੈ, ਲੇਕਿਨ ਉਸ ਕਨਫਲਿਕਟ ਦਾ ਬਹੁਤਾ ਲਾਭ ਨਹੀਂ ਉਠਾਇਆ। ਖਾਸ ਤੌਰ ਤੇ ਜਿਹੜਾ ਕਨਫਲਿਕਟ ਥੋੜ੍ਹਾ ਜਿਹਾ ਉੱਭਰਦਾ ਹੈ, ਆਣ ਸੱਤਵੇਂ ਦ੍ਰਿਸ਼ ਦੇ ਬਾਅਦ ਉੱਭਰਦਾ, ਪਹਿਲਾਂ ਤੇ ਬਿਲਕੁਲ ਹੀ ਐਵੇਂ ਨਾ ਮਾਰ। ਤੇ ਮੈਂ ਸਮਝਦਾ ਕਿ ਜੇ ਇਹਨਾਂ ਨੇ ਉਸੇ ਪੱਧਰ ਤੇ ਰੱਖਣਾ ਜਿਸ ਪੱਧਰ ਤੇ ਜ਼ਿੰਦਗੀ ਹੈ, ਤਾਂ ਨਾਟਕ ਕਾਮਯਾਬ ਨਹੀਂ ਹੋਵੇਗਾ। ਨਾਟਕ ਨੂੰ ਜੇ ਕਾਮਯਾਬ ਬਣਾਉਣਾ ਹੈ ਤੇ ਉਹਦੇ ਵਿੱਚ ਉਸ ਕਨਫਲਿਕਟ ਨੂੰ, ਉਸ ਟੈਨਸ਼ਨ ਨੂੰ ਤਿੱਖਾ ਕਰਨਾ ਪਏਗਾ, ਡੂੰਘਾ ਕਰਨਾ ਪਏਗਾ। ਇਹ ਕੋਈ ਗੱਲ ਨਹੀਂ ਹੈ ਕਿ ਇੱਕ ਆਦਰਸ਼ਵਾਦੀ ਜਿਹਨੇ ਸਾਰੀ ਉਮਰ ਗੁਜ਼ਾਰੀ ਹੋਈ ਹੈ ਦੇਸ਼ ਵਾਸਤੇ, ਉਹ ਝਾੜਾਂ ਖਾ ਕੇ ਦਫ਼ਤਰ ਦੇ ਵਿੱਚੋਂ ਉਹਨੂੰ ਕੱਢਿਆ ਜਾਂਦਾ, ਨਿਕਲ ਕੇ ਘਰ ਆਉਂਦਾ ਤੇ ਆ ਕੇ ਪਾਣੀ ਦਾ ਗਲਾਸ ਪੀ ਕੇ ਚੁੱਪ ਕਰਕੇ ਬਹਿ ਜਾਂਦਾ। ਉਹ ਗੱਲ ਬਣਦੀ ਨਹੀਂ। ਉਹਦੇ ਵਿੱਚ ਜ਼ਿਆਦਾ ਤੀਖਣਤਾ ਮੈਂ ਸੰਜੀਵਨ ਕੋਲੋਂ ਇਹ ਆਸ ਕਰਦਾ, ਜਦੋਂ ਇੱਕ ਤੇ ਨਿਰਦੇਸ਼ਕ ਵੀ ਹੈ ਤੇ ਲੇਖਕ ਵੀ ਹੈ, ਇਸ ਵਾਸਤੇ ਮੈਂ ਇਹਦੇ ਕੋਲੋਂ ਕਿਸੇ ਐਸੇ ਅੰਸ਼ ਦੀ ਆਸ ਨਹੀਂ ਕਰਾਂਗਾ ਕਿ ਜਿਹੜਾ ਨਾਟਕੀ ਨਾ ਹੋਵੇ, ਜਿਹੜਾ ਸਟੇਜ ਵਰਦੀ ਨਾ ਹੋਵੇ, ਕਿਉਂਕਿ ਇੱਕ ਤੇ ਇਹਨੇ ਪਲੇ ਪਹਿਲਾਂ ਸਟੇਜ ਵੀ ਕਰ ਲਿਆ, ਮੰਚਨ ਉਹਨਾਂ ਦਾ ਪਹਿਲਾਂ ਹੋ ਚੁੱਕਾ ਹੈ, ਤੇ ਜੇ ਉਹਨੂੰ ਕਿਧਰੇ ਕੋਈ ਗੱਲ ਅੱਖਰੀ ਹੋਈ, ਇਹਨੇ ਕੱਢ ਦਿੱਤੀ ਹੋਵੇਗੀ ਛਪਣ ਤੋਂ ਪਹਿਲਾਂ। ਕਿ ਵੈਸੇ ਵੀ ਨਿਰਦੇਸ਼ਕ, ਇਹ ਵਿਧੀਆਂ ਜਿਹੜੀਆਂ ਨੇ, ਇਹ ਨਾਟਕ ਵਾਸਤੇ ਬੜੀ ਜ਼ਰੂਰੀ ਨੇ। ਤੁਸੀਂ ਕਹੋਗੇ ਕਿ ਇਹ ਅੰਸ਼ ਨਾਵਲ 'ਚ ਵੀ ਹੁੰਦੇ ਆ, ਨਾਵਲ ਵਿੱਚ ਵੀ ਹੁੰਦੇ ਨੇ, ਪਰ ਮੇਰੇ ਮਤ ਅਨੁਸਾਰ ਇਹ ਨਾਟਕ ਵਿੱਚੋਂ ਨਾਵਲ 'ਚ ਗਏ। ਨਾਟਕ ਵਿੱਚ ਇਹ ਬੁਨਿਆਦੀ ਅੰਸ਼ ਨੇ, ਉੱਥੋਂ ਨਾਵਲਕਾਰਾਂ ਨੇ ਵਰਤ ਲਏ ਨੇ। ਚਲੋ ਚੰਗੀ ਗੱਲ ਹੈ, ਉੱਥੇ ਵੀ ਉਹਨਾਂ ਦਾ ਸ਼ਿੰਗਾਰ ਬਣ ਜਾਂਦੀ ਨਾਵਲ ਦਾ, ਕਹਾਣੀ ਦਾ, ਲੇਕਿਨ ਇੱਥੇ ਇਹ ਗੱਲਾਂ ਜ਼ਰੂਰੀ ਨੇ, ਜਿੰਨਾ ਚਿਰ ਇਹ ਨਾ ਹੋਣ, ਓਨਾ ਚਿਰ ਇਹ ਗੱਲ ਬਣਦੀ ਨਹੀਂ। ਜਿਵੇਂ ਜਿਹੜੀਆਂ ਗੱਲਾਂ ਮੈਨੂੰ ਚੰਗੀਆਂ ਲੱਗੀਆਂ ਨੇ, ਡਾ. ਆਤਮਜੀਤ ਨੇ ਕਿਹਾ ਵੀ ਗੋਂਦਲ ਕੈਰੈਕਟਰ ਬਹੁਤ ਅੱਛਾ ਹੈ। ਉਹ ਸਾਰੇ ਨਾਟਕ ਦੇ ਦੌਰਾਨ ਇੱਕ ਸੂਤਰਧਾਰ ਦਾ ਜਾਂ ਗ੍ਰੀਕ ਡਰਾਮੇ ਦੇ ਕੋਚ ਦਾ ਕੰਮ ਕਰਦਾ। ਜਿਉਂ ਜਿਉਂ ਆਪਣੀ ਟਿੱਪਣੀਆਂ ਦੇਈ ਜਾਂਦਾ, ਉਹ ਇੱਕ ਬੜੀਆਂ ਕੀਮਤੀ ਟਿੱਪਣੀਆਂ ਨੇ ਔਰ ਬੜੀਆਂ ਰੀਅਲਿਸਟਿਕ ਨੇ। ਉਹ ਇੱਕ ਐਮਐਲਏ ਦਾ ਭਰਾ ਹੁੰਦਾ ਵੀ ਕਿਉਂਕਿ ਉਹਨੂੰ ਅਬਨਾਰਮਲ ਸ਼ੋਅ ਕੀਤਾ ਹੈ, ਸਿੱਧੜ ਜਿਹਾ, ਇਸ ਵਾਸਤੇ ਉਹ ਗੱਲਾਂ ਕਰ ਸਕਦਾ ਹੈ ਬਿਲਕੁਲ ਉਸੇ ਤਰ੍ਹਾਂ ਜਿਵੇਂ ਸ਼ੇਕਸਪੀਅਰ ਦੇ ਮੈਡਮੈਨ ਜਾਂ ਉਹਦੇ ਕਲਾਊਨ ਨੇ, ਉਹਦੇ ਕੋਰਟਾਂ 'ਚ ਕਲਾਊਨ ਹੁੰਦੇ ਸੀ, ਉਹਨਾਂ ਨੂੰ ਖੁੱਲ੍ਹ ਸੀ, ਜੋ ਮਰਜ਼ੀ ਬਕਵਾਸ ਕਰ ਜਾਂਦੇ, ਲੇਕਿਨ ਉਹ ਬਕਵਾਸ ਇੰਨੀ ਕੀਮਤੀ ਹੁੰਦੀ ਸੀ ਕਿ ਜ਼ਿੰਦਗੀ ਦਾ ਸਭ ਤੋਂ ਵੱਡਾ ਫਲਸਫਾ ਜਿਹੜਾ ਸੀ, ਉਹ ਕਲਾਊਨ ਦੇ ਰਾਹੀਂ ਸ਼ੇਕਸਪੀਅਰ ਪੇਸ਼ ਕਰਦਾ ਸੀ। ਸੋ ਇਹਦਾ ਕੈਰੈਕਟਰ ਜਿਹੜਾ ਬਹੁਤ ਅੱਛਾ। ਦੂਜੀ ਜਿਹੜੀ ਮੈਨੂੰ ਗੱਲ ਚੰਗੀ ਲੱਗੀ ਹੈ ਕਿ ਇਹਨਾਂ ਨੇ ਜਿਹੜਾ ਸੱਤਵੇਂ, ਅੱਠਵੇਂ ਸ਼ਾਇਦ ਦ੍ਰਿਸ਼ ਵਿੱਚ ਹੈ, ਜਿਹੜਾ ਪ੍ਰਕਾਸ਼ ਜਾਂ ਰੋਸ਼ਨੀ ਦਾ ਜਿਹੜਾ ਪ੍ਰਬੰਧ ਕੀਤਾ ਹੈ, ਉਹ ਬੜਾ ਚੰਗਾ ਹੈ ਕਿ ਉਹਨਾਂ ਨੇ ਦੋ ਦ੍ਰਿਸ਼ ਨਾਲ ਨਾਲ ਪੇਸ਼ ਕਰਨੇ ਹੈ। ਇੱਕ ਪਾਸੇ ਬਾਹਰ ਚਪੜਾਸੀ ਦੇ ਨਾਲ ਕੀ ਹੋ ਰਿਹਾ ਤੇ ਉੱਥੇ ਭਗਤ ਰਾਮ ਕੀ ਕਰ ਰਿਹਾ, ਦੂਜੇ ਅੰਦਰ ਉਹਦੇ ਜਿਹੜਾ ਹੈ ਬਿਊਰੋਕਰੈਟ, ਉਹ ਅੰਦਰ ਕੀ ਕਰ ਰਿਹਾ। ਉਹਨਾਂ ਨੇ ਕੰਟਰਾਸਟ ਪੇਸ਼ ਕਰਨਾ ਹੈ ਤੇ ਬੜਾ ਸੋਹਣੇ ਤਰੀਕੇ ਨਾਲ ਫਰੀਜ਼ ਦੀ ਟੈਕਨੀਕ ਯੂਜ਼ ਕਰਕੇ ਇਹਨੇ ਉਹ ਬੜੇ ਕਾਮਯਾਬੀ ਨਾਲ ਪੇਸ਼ ਕੀਤੀ। ਪਰ ਫਿਰ ਮੈਂ ਕਹਾਂਗਾ ਕਿ ਉਹ ਜਿਹੜਾ ਹੈ ਨਾਟਕੀ, ਉਹਦਾ ਮਤਲਬ ਹੈ ਵਿਜ਼ੂਅਲ ਵੈਲਿਊ ਤੇ ਹੈ ਹੀ, ਪਰ ਉਹ ਜ਼ਿਆਦਾ ਸਟੇਜ ਕਰਾਫਟ ਦਾ ਕੰਮ ਹੈ, ਨਾਟਕ ਦਾ ਹਿੱਸਾ ਨਹੀਂ। ਉਹ ਸਟੇਜ ਕਰਾਫਟ ਦਾ ਕੰਮ। ਤੇ ਉੱਥੇ ਮਤਲਬ ਕੋਈ ਨਾਟਕੀ ਕੀਮਤ ਉਹਦੀ ਉਹਦੇ ਨਾਲ ਵੱਧਦੀ ਨਹੀਂ ਹੈ ਨਾਟਕ ਦੀ। ਇਸੇ